ਦੇਖੋ ਬਾਕੀ ਇਹ ਦੂਜੇ ਦੇਖੀਏ ਤੇ ਮੈਂ ਤੇਰੇ ਮੁੰਡਾ ਕਿਹੜਾ ਪਹਿਲੇ ਵੀ ਨਾ ਇਹ ਨਹੀਂ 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 ਆ ਗੱਡੀ ਗੁਡੀ ਨਿਕਲੇ ਤੋਂ ਬਾਅਦ ਇਹ ਗੱਜਰ ਨਾਲੋਂ ਵੀ ਉਹ ਦੇਖਣ ਲੱਭਣਾਗਾ ਆ ਗਿਆ ਬਾਈ ਤੋਂ ਵਾਲਾ ਫੇਰ ਹੱਸਦਾ ਹੈ ਹਾਂ ਹੁਣ ਜਿੱਤੀ ਗੱਲ ਨਾਲ ਵੀ ਉਹ ਠੀਕ ਹੋ ਜੇ ਉਹ ਰਾਤ ਦਰਵਾਜ਼ਾ ਮੜਾ ਜਾ ਉਹ ਬੰਦ ਕਰਦੇ ਬਹੁਤ ਸਾਰੇ ਇਹ ਕਿੰਨੇ ਕ ਵਜੇ ਦੀ ਗੱਲ ਹੈ ਗੱਟ ਇਸ ਮੇਨ ਕਾਰਨ ਕੀ ਹੋਇਆ ਉਹਨਾਂ ਦਾ ਟਾਇਰ ਆੜ ਗਏਗੇ ਕੰਦੋਂ ਦਾ ਕਾਰਨ ਹੋ ਗਿਆ ਅੱਛਾ ਕਿੰਨੇ ਕ ਸੀਗੇ ਵਿੱਚ ਲੱਗਿਆ ਪਤਾ ਅੱਛਾ ਕੱਲਾ ਨਾ ਨਮਾਜ਼ ਵਿੱਚ ਆ ਰਹੀ ਨਾ ਹਾਂ ਇੱਕ ਪਿੰਡ ਵਾਲੇ ਨੂੰ ਪੁੱਛ ਲੈਣੇ ਵਸ ਉਹ ਤੋਂ ਇੱਥੇ ਨਹੀਂ ਬਹ ਗਿਆ ਉਹ ਤੋਂ ਇਹਦਾ ਕਰਤਾ ਹੋਵੇ 22 ਲੜਕੀ ਇੱਕ ਵਾਰਸ ਕਰ ਲੋ ਥੋੜਾ ਕਿੰਨੀਆਂ ਸਵਾਰੀਆਂ ਦੇ ਟੋਟੇ ਲੱਗਿਆ ਜੀ ਕੁਝ ਪਤਾ ਤੁਸੀਂ ਨਹੀਂ ਬਿਲਕਾ ਜਨਾਬ ਠੀਕ ਆ ਚੱਲਦੀ ਕਿੱਥੋਂ ਆ ਇਹ ਇਹ ਮੱਲਿਆ ਤੋਂ ਆਉਂਦੀ ਬਈ ਜਨਾਬ ਆ ਇੱਕਣੇ ਥੋੜੇ ਅੱਛਾ ਬਾ ਪਹਾੜਸੋ ਪਟਿਆਲਾ ਹਾਂ ਜੀ ਨਾ ਨਾ ਉਹ ਵਰਤੀਆਂ ਸਵਾਰੀਆਂ ਹੈ ਤੇ 8 ਦਾ ਗ੍ਰਾਹਕਾਂ ਦਾ ਪੁੱਛਿਆ ਹੈ ਨਾ ਲੱਗੇਗਾ ਹਾਂ ਯੂਰਾ ਹੁਣ ਜਦ ਚੱਕੀ ਆਉਂਦੀ ਜਦ ਪਤਾ ਲੱਗਦਾ ਫਟੇ ਵੀ ਫਰੀਓ ਕਰਦਾ ਦੇਖੋ ਬਾਬਾ ਮੇਰਾ ਸਾਜਾ ਬੜੀ ਬੜੀ ਵੀਡੀਓ ਮਾਈ ਕਰੀ ਜਾ ਤਾਂ ਬਾਕੀ ਬੰਦ ਬਹੁਤ ਦਿੱਤਾ ਮੈਨੇ हां हां जी वही ना तेरी बहन भी यही रहियो अच्छा अच्छा उतार दे नोट ये दिमाग लगा ये आ धारे गुरु जरा चलो चले तो ये बच्चा बहुत ना बहुत ना ना से चले चल इस रास्ता रास्ता पाछे आ ਅਤੇ ਉਹ ਜੋ ਬਾਕੀ ਆਖਰ ਸਰਕਾਰ ਦਾ ਸੰਸਦਾਂ ਦੇ ਪਾਰਲੀਮੈਂਟ ਅੰਨਤਾ ਕਰਦੇ ਹੁਣ ਤੋ ਉਹ ਪਾ ਲੋ ਆਈ ਫੈਰ ਨਹੀਂ ਆ ਤਾਂ ਇਹ ਚਾ ਵਾ ਇੱਕ ਲੰਬੀ ਨਹੀਂ ਇਹ ਸਾਰੇ ਲੰਬੀ ਆ ਉਹ ਤੁਸੀਂ ਇੰਟਾਇਰ ਕਰੈਕਟਰ ਦੇ ਨਾਲ ਕੈਸਤੀ ਉਹ ਗੱਡੀ ਦਾ ਥੱਲੇ ਆਜਾ ਲਓ ਨਾ ਅੱਧੀ ਰੰਟ ਹੋ ਗਿਆ ਬੱਸ ਪਲਟ ਗਈ ਉਹ ਫਿਰਿੰਗ ਕਰੋ ਹਾਂ ਥੁਰੇ ਆ ਨਮਲੀ ਇਹ ਬਸ ਇਹੀ ਚੱਲੇ ਆਏ ਨੇ ਬਾਕੀ ਤਾਂ ਹੁਣ ਬਾਕੀ ਕਰਦੇ ਇਹ ਗੋਰੀਏ ਵੀ ਇਹੀ ਸੀ ਸਰ ਮੇਰਾ ਨਾਮ ਹਰਦੀਪ ਸਿੰਘ ਆ ਜੀ ਮੇਰਾ ਹਰਦੀਪ ਸਿੰਘ ਆ ਨਾਮ ਤੇ ਮੇਰਾ ਪਿੰਡਾ ਫਰੀਦਪੁਰ ਆ ਹਾਂ ਸਰ ਅਸੀਂ ਪਿੰਡੇ ਘਰੇ ਆਪੇ ਕੰਮ ਗੁੰਮ ਕਰਦੇ ਸੀਗੇ ਜੀ ਉਰੇ ਬਹੁਤ ਜ਼ੋਰ ਦੀ ਖੜਕਾ ਹੋਇਆ ਤੇ ਅਸੀਂ ਜਦ ਬਾਹਰ ਨਿਕਲੇ ਦੇਖਿਆ ਕੰਮ ਹੋ ਰਿਹਾ ਹੋਇਆ ਸੀ ਗੀ ਬਸ ਫਿਰ ਸਾਰਾ ਪਿੰਡਾਂ ਕੇ ਸੇਵਾ ਕੀਤੀ ਹੈ ਜੀ ਅਸੀਂ ਸਵਾਰੀਆਂ ਕੱਡੀਆਂ ਨੇ ਵਿੱਚੋਂ ਕਿੰਨੀਆਂ ਸਵਾਰੀਆਂ ਕੱਡੀਆਂ ਤੁਸੀਂ ਸਰ ਇਹ ਕਟੋਂੜ 70-80 ਸਵਾਰੀਆਂ ਸੀ ਇਹ ਚ ਵਿੱਚ ਸਕੂਲ ਵਾਲੇ ਵਿੱਚ ਬਹੁਤ ਸੀਗੇ ਕੁੜੀਆਂ ਬਹੁਤ ਸੀਗੀਆਂ ਇਹ ਮਤਲਬ ਓਵਰਸੀ ਬੱਸ ਸਰ ਉਹ ਤਾਂ ਸਪੀਡ ਦਾ ਨਹੀਂ ਪਤਾ ਲੱਗਿਆ ਉਹ ਪਹਿਲਾਂ ਹੋ ਚੁੱਕਿਆ ਸਾ ਤੋਂ ਓਵਰਸੀ ਬੱਸ ਬੱਸ ਵਿੱਚ ਸਵਾਰੀਆਂ ਓਵਰ ਸੀਗੀਆਂ ਬਹੁਤ ਹਾਂ ਜੀ ਹਾਂ 100 ਤੋਂ ਉੱਤੇ ਸਵਾਰੀ ਸੀਗੀ 100 ਤੋਂ ਉੱਪਰ ਸਵਾਰੀ ਹਾਂਜੀ ਹਾਂ ਬਹੁਤ ਭਰੀ ਵੀ ਸੀਗੀ ਕਿੱਥੋਂ ਚੱਲਦੀ ਹੈ ਬੱਸ ਇਹ ਸਰ ਮੱਲਿਆੜ ਤੋਂ ਪਟਿਆਲਾ ਜਾਂਦੀ ਹੈ ਜੀ ਤੁਸੀਂ ਜਦੋਂ ਮੋਕੇ ਦੇ ਪਹੁੰਚੇ ਕਿਸ ਤਰ੍ਹਾਂ ਦਾ ਮੰਜ਼ਰ ਸੀਗਾ ਕੀ ਸਰ ਉਹਦੇ ਰੌਲਾ ਪਿਆ ਸੀ ਬਹੁਤ ਜ਼ਿਆਦਾ ਸਾਨੂੰ ਤਾਂ ਸਮਝ ਨਹੀਂ ਲੱਗੀ ਵੀ ਕਰਨਾ ਕੀ ਅਸੀਂ ਤਾਂ ਪਹਿਲਾਂ ਸਵਾਰੀਆਂ ਕੱਢੀਆਂ ਪਿੰਡੋਂ ਪਾਣੀ ਦੇ ਬਾਲਟੇ ਮੰਗਾਈਆਂ ਪਾਣੀ ਸੰਗਤ ਨੂੰ ਪੁਲਾਇਆ ਜੀ ਉਹਦੇ ਵਕ ਕਾਰਾਂ ਰੋਕ ਕੇ ਕਾਰਾਂ ਚ ਜਿਹੜੇ ਵੱਧ ਔਖੇ ਸੀ ਮਰੀਜ਼ ਉਹਨਾਂ ਨੂੰ ਭੇਜਿਆ ਕਿੰਨੇ ਕਿੰਝੜ ਹੋਏ ਨੇ ਸਰ ਕਟਵਰ 30 40 ਹੈਗੇ ਨੇ ਜੀ 30 40 ਜੀ ਕੀ ਨਾਮ ਹੈ ਜੀ ਅਮਰ ਚਰਨ ਸਿੰਘ ਜੀ ਚਰਨ ਸਿੰਘ ਜੀ ਜਦੋਂ ਮੌਕੇ ਤੇ ਤੁਸੀਂ ਕੀ ਦੇਖਿਆ ਜਦੋਂ ਸਰਜਾ ਸੀ ਭੱਜੇ ਉਧਰੋਂ ਆਏ ਆ ਉਹਦੇ ਬਸ ਪਲਟੀ ਪਈ ਗਈ ਸਵਾਰੀਆਂ ਸ਼ਾਮੂਰੇ ਟਰੱਕੇ ਪਾੜ ਕੇ ਨਾਲ ਲੱਗ ਕੇ ਅੰਦਰੋਂ ਆ ਸਵਾਰੀਆਂ ਖਿੱਚੇ ਨੇ ਜੀ ਵਿੱਚੋਂ ਦੇ ਬੈਗ-ਬੈਗ ਦੀ ਬੈਕਪੋ ਫੜਾਏ ਨੇ ਕੱਢ ਕੇ ਮੋਬਾਈਲ ਗਿਰੇ ਪੈਦੀ ਮੋਬਾਈਲ ਫੜਾਏ ਨੇ ਜੀ ਚੱਪਲ ਫੂਟ ਸਾਰੇ ਕੋਲ ਫਾਰਮ ਵਿੱਚੇ ਗਿਰੇ ਪੈਦੀ ਸਵਾਰੀਆਂ ਸਭ ਦੇ ਜੀ ਕਿੰਨੇ ਕਿਸੀ ਸਵਾਰੀਆਂ ਜਿਹੜੇ ਸਵਾਰੀਆਂ ਤਕਰੀਬਨ 100 ਦੇ ਕਿਨ ਸਵਾਰੀ ਹੈਗੀ ਦੀ ਜੀ ਕੈਪਸਿਟੀ ਤਾਂ ਮਤਲਬ 30 35 ਦੀ ਹੈ ਇਹਦੀ ਨਹੀਂ ਕੰਬਸਟਿਵ 52 ਦੀ ਹੈ ਜੀ 52 ਦੀ ਹਾਂ ਜੀ 52 ਦੀ 52 ਦੀ ਓਵਰ ਪੀ ਹਾਂ ਇਸ ਵਾਰੀ ਓਵਰ ਲੋਡ ਦੀ ਗਈ ਤੇ ਇਹ ਕਿਸ ਵਿੱਚ ਵੱਜੀ ਦਰਖਤ ਉੱਪਰ ਇਹ ਦਰਖਤ 'ਚ ਵੱਜੀ ਕਿੰਨੇ ਕਿੰਜੜ ਨੇ ਪਤਾ ਲੱਗਿਆ ਕੁਝ ਮੌਕੇ ਦੀ ਕੱਟੀ ਜੜੀ ਤੇ ਹੰਟ ਹੈਗੇ ਨੇ ਜੀ ਘਟਕੜ ਤੇ 30 35 ਦੇ ਹੈਗੇ ਨਹੀਂ ਜੀ 30 35 ਹਾਂ ਜੀ ਕਿੱਥੇ ਲੈ ਗਏ ਸੀ ਉਹਨਾਂ ਉਹ ਰੇ ਐਂਬੂਲੈਂਸ ਲੈ ਕੇ ਗਏ ਨਹੀਂ ਕੋਸਟ ਤੱਕ ਨਹੀਂ ਪਾਸ ਹੋ ਗਏ ਨੇ ਜੀ ਬਾਕੀ ਹੁਣ ਪਾਸ ਤੱਕ ਕੀ ਪਤਾ ਰੈਫਰ ਕਿੱਧਰ ਕਰਨੇ ਜੀ ਪਤਾ ਲੱਗਿਆ ਕਾਰਨ ਕੀ ਸੀ ਕਾਰਨ ਤਾਂ ਹੁਣ ਕੁਝ ਨਹੀਂ ਪਤਾ ਲੱਗਿਆ ਸੀ ਤਾਂ ਡਿੱਗੀ ਵੀ ਦੇਖ ਅੱਛਾ ਹਾਂਜੀ ਤੁਸੀਂ ਹੋਰ ਕੀ ਦੇਖਿਆ ਅੱਗੇ ਆ ਕੇ ਸੀ ਦੇਖਿਆ ਸੀ ਤਾਂ ਕਿ ਸਵਾਰੀਆਂ ਕੱਢੇ ਨੇ ਵਿੱਚੋਂ ਨਾਲ ਜਿਹੜਾ ਲੱਗਿਆ ਉਹ ਟਾਣੀ ਰੂਣੀਆਂ ਵੱਢ ਕੇ ਰਖਸ ਪਰੇ ਕਰਕੇ ਸਵਾਰੀਆਂ ਘੜਾ ਦੇ ਵਿੱਚੋਂ ਹੀ ਭਾਜੀ ਮਨਿੰਦਰ ਸਿੰਘ ਹੈ ਵੀਰੇ ਮੇਰਾ ਨਾਮ ਇਹ ਕਿਵੇਂ ਹਾਸਾ ਵਾਪਰੇ ਕੁਝ ਪਤਾ ਲੱਗ ਹਾਂਸਾ ਚਲੋ ਪਤਾ ਨਹੀਂ ਹੈ ਵੀ ਮੇਨ ਕਾਰਨ ਜਿਆਦਾ ਟਾਇਰ ਫਟਿਆ ਜਾਂ ਬਟਾ ਟੁੱਟਣ ਦੇ ਕਾਰਨ ਹੋਇਆ ਪਰ ਇਹ ਓਵਰਲੋਡ ਜਿਆਦਾ ਰਹਿੰਦੀ ਹੈ ਗੱਡੀ 140 40 ਇਹ ਚ ਸਵਾਰੀਆਂ ਹੁੰਦੀਆਂ ਨੇ 140 ਸਵਾਰੀਆਂ ਚੜਾਉਣ ਦੇ ਬਾਅਦ ਵੀ ਜਿਹੜੇ ਅੰਦਰ ਇਨਸਪੈਕਟਰ ਲੱਗੇ ਨੇ ਬਕਾਇਦਾ ਫੋਨ ਕਰਦੇ ਨੇ ਵੀ ਤੁਸੀਂ ਅੱਡਾ ਨਹੀਂ ਕਰਕੇ ਆ ਨਹੀਂ ਕਰਕੇ ਇਹ 52 ਸੀਟਾਂ ਬਾਸ ਬੱਸ ਬਿਨਾਂ ਮਦਦ ਤੋਂ ਓਵਰਲੋਡ ਕਰਾਉਂਦੇ ਨੇ ਤਾਂ ਕਰਕੇ ਹਾਸਾ ਹੋਇਆ ਗੱਡੀ ਸੰਭਲ ਸਕਦੀ ਜੇ ਇਹਦੇ ਵਿੱਚ 52 ਸਵਾਰੀਆਂ ਹੁੰਦੀਆਂ ਪਟਾ ਵੀ ਤਾਂ ਹੀ ਟੁੱਟੇ ਓਵਰਲੋਡ ਹਾਂ ਓਵਰਲੋਡ ਕਰਕੇ 130 30 ਸਵਾਰੀਆਂ ਨੇ ਮੇਰੇ ਕੋਲ ਡਾਕ ਦਬੇ ਨੇ 15 ਦਿਨ ਮੈਂ ਚਲਾਈਆ ਗੱਡੀ ਇਹ ਅੱਜ ਮੈਂ ਛੁੱਟੀ ਦੇਦੀ ਡਰਾਈਵਰ ਪੀਸੀ ਤਨ ਦਰਸ਼ਨ ਦੀ ਹਾਂਜੀ ਇਹਦਾ ਪਟਾ ਟੁੱਟਣ ਕਰ ਨਹੀਂ ਇਹ ਗੱਲ ਹੋਈ ਜੇ ਜਿਹੜੀ ਅਣਗੈਲੀ ਤਾਂ ਮਤਲਬ ਜਿਹੜੇ ਮਹਿਕਮੇ ਦੀ ਹੈ ਜੀ ਤੱਕਾ ਕਰਦੀ ਹੈ ਸ਼ਰੀਆਮ 52 ਸੀਟਾਂ ਪਾਸ ਹੈ ਬਸ ਕਿੰਨੀਆਂ ਕਿ ਸਵਾਰੀਆਂ ਬੰਦਾ ਚੜਾਊਗਾ ਕਿੰਨੀ ਕਪੈਸਿਟੀ ਹੋਣੀ ਚਾਹੀਦੀ ਦੱਸੋ ਜੀ ਉਹਨ 138 ਵਾਰੀਆਂ ਲਾਊਡ ਹੈਗੀਆਂ ਨੇ ਕੋਈ ਅਫਸਰ ਐਮ ਡੀ ਜੀ ਐਮ ਕੋਈ ਲਿਖ ਕੇ ਦੇਵੇ ਚੇਅਰਮੈਨ ਲਿਖ ਕੇ ਦੇਵੇ ਕਿ ਸਾਡੀ ਜ਼ਿੰਮੇਵਾਰੀ ਹੈ ਸਵੇਰੇ ਸਵੇਰੇ ਤਾਂ ਫਿਰ ਮਤਲਬ ਸਾਰਿਆਂ ਨੂੰ ਖਨੌੜਾ ਅੱਡਾ ਜੱਸੂ ਮਾਰੇ ਤੋਂ ਬਾਅਦ ਖਨੌੜਾ ਅੱਡੇ ਤੋਂ ਸਵਾਰੀਆਂ ਚੜ੍ਹਦੀ ਨਹੀਂ ਆ ਪਿੰਡਾਂ ਵਾਲੇ ਖੜੇ ਨੇ ਕਹਿ ਦੇਣ ਕਿ ਜੇ ਚੜ੍ਹਦੀ ਹੈ ਗੱਡੀ ਤੁਸੀਂ ਗੱਡੀ ਦੀ ਹਾਲਤ ਦੇਖ ਲਓ ਗੱਡੀ ਦੀ ਹਾਲਤ ਦੇਖ ਲਓ ਤੁਸੀਂ ਆਹ ਵੇ ਰੂਟ ਕਿੰਨੇ ਨੇ ਇਸ ਰੂਟ ਮੱਲੇਵਾਲ ਤੋਂ ਚੱਲ ਕੇ ਖੰਨੇ ਜਾਂਦੀ ਆ ਖੰਨੇੋਂ ਪਟਿਆਲੇ ਪਟਿਆਲਿਓ ਖੰਨੇ ਚੌਪਸਰ ਲਾਉਂਦੀ ਆ ਸਾਰਾ ਦਿਨ ਟਾਈਮ ਨਹੀਂ ਆ ਕਿੰਨੇ ਸਟੇਸ਼ਨ ਪੈਂਦੇ ਇਹਨੂੰ ਵਿਚਕਾਰ ਸਟੇਸ਼ਨ ਮੱਲੇਵਾਲ ਤੋਂ ਚੱਲਦੀ ਆ ਕਾਰਸਨਾ ਹੋ ਗਿਆ ਜਸੋਮਾਰਾ ਹੋ ਗਿਆ ਗਵਿੰਦਪੁਰਾ ਹੋ ਗਿਆ ਰੈਸਲ ਹੋ ਗਿਆ ਆ ਖਨੌੜੇ ਆ ਕੇ ਤਾਂ ਸਵਾਰੀ ਚੜਦੀ ਯਾਰ ਜੀ 52 ਸੀਟਾਂ ਪੂਰੀਆਂ ਹੁੰਦੇ ਫੇਰ ਨਹੀਂ ਬੱਗ ਫੇਰ ਨਹੀਂ ਹਾਸਾ ਨਹੀਂ ਗੱਡੀ ਡਰਾਈਵਰ ਸੰਭਾਲ ਲੈਂਦਾ ਓਵਰਲੋਡ ਕਿੱਥੇ ਗੱਡੀ ਸੰਭਾਲੂਗਾ ਯਾਰ 138 ਸਵਾਰੀਆਂ ਡਾਟ ਦੀ ਫੋਟੋ ਪਈ ਆ ਕੱਲ ਮੈਂ ਸਾਡੇ ਸੀਆਈ ਸਾਹਿਬ ਨੂੰ ਚੜ੍ਹਾਂਗੇ ਤੁਹਾਨੂੰ ਮੌਕੇ ਤੇ ਕੀ ਪਤਾ ਲੱਗਿਆ ਕਿ ਉੱਚੇ ਵੀ ਕਿੰਨੀ ਆ ਮੈਨੂੰ ਦਾ ਚਲੋ ਫੋਨ ਆਇਆ ਉਹਦਾ ਹੁਣ ਜਦ ਮਸ਼ੀਨ ਨਿਕਲੂਗੀ ਕਨੈਕਟਰ ਦੀ ਉਹ ਦੱਸੂਗੀ ਬੈਠਾ ਸਵਾਰੀਆਂ ਬਾਹਰ ਲੰਕਦੀਆਂ ਦੀਆਂ ਅੱਛਾ ਓਵਰਲੋਡ ਡੇਲੀ ਓਵਰਲੋਡ ਜਾਂਦੀ ਹੈ ਕਿਹੜੇ ਵੀ ਤੇ 150 ਸਵਾਰੀ ਤੋਂ ਉੱਤੇ ਸਵਾਰੀ ਹੁੰਦੀ ਉਹ ਇਹਦੇ 'ਚ ਪਤਾ ਹੀ ਹੈ ਡਰਾਈਵਰ ਤੇ ਕੰਡੈਕਟਰ ਦੀ ਕਿਸ ਤਰ੍ਹਾਂ ਸਥਿਤੀ ਹੈ ਕੁਝ ਲੱਗੇ ਉਹਨਾਂ ਦੇ ਦਾ ਹਸਪਤਾਲ ਦੇ ਕੰਡੈਕਟਰ ਦੇ ਟਾਂਕ ਲੇ ਕੇ ਡਰਾਈਵਰ ਨੂੰ ਐਮਬੂਲੈਂਸ ਲੈ ਗਈ ਉਹ ਭਾਰਸੋ ਹਸਪਤਾਲ ਦੇ ਸਵਾਰੀਆਂ ਦੀ ਵੀ ਲੱਗੀਆਂ ਹੁਣ ਸਵਾਰੀਆਂ ਦੇ ਇੱਕ ਮੇਰੇ ਪਿੰਡ ਦਾ ਗੁੰਬਦਪੁਰ ਦਾ ਮੁੰਡਾ ਦੀ ਲੱਤ ਟੁੱਟ ਗਈ ਤੇ ਇੱਕ ਕੁੜੀ ਦੀ ਬਾਹ ਮੈਨੂੰ ਲੱਗਦਾ ਟੁੱਟੀ ਹੈ ਨੁਕਸਾਨ ਇਹ ਓਵਰ ਬਰੇ ਨਿਕਲਣ ਦਾ ਜਗ੍ਹਾ ਨਹੀਂ ਹੈ ਹੋਰ ਵੀ ਵੱਡਾ ਹਾਸਾ ਹੋ ਸਕਦਾ ਸੀ ਹੋ ਸਕਦਾ ਕੁਝ ਵੀ ਹੋ ਸਕਦਾ ਦੀ ਇੱਥੇ ਕੀ ਹੈ ਉਹ ਜੀ ਵੀ ਹੋ ਸਕਦਾ ਹੈ ਜਿਆਦਾਤਰ ਵਿਦਿਆਰਥੀ ਹੁੰਦੇ ਹਾਂ ਹਾਂ ਜੀ ਵਿਦਿਆਰਥੀ ਸਟੂਡੈਂਟ ਜਿਆਦਾ ਹੁੰਦੇ ਨੇ ਹਾਂ ਜੀ ਨਾਲ ਜਾਂਦੀ ਹੈ ਨਾ ਗੱਡੀ ਸਟੂਡੈਂਟ ਨੂੰ ਤੁਹਾਡਾ ਨਾਮ ਕੀ ਹੈ ਮਨਿੰਦਰ ਸਿੰਘ ਮੇਰਾ ਨੋਆ ਪੀਸੀਬੀ 502 ਮੇਰਾ ਨੰਬਰ ਹੈ ਮਨਿੰਦਰ ਸਿੰਘ ਸਾਹਿਬ ਤੁਸੀਂ ਕਿਉਂ ਬਸਦੇ ਮੈਂ ਕੈਰੈਕਟਰ ਹੈ ਕੀ ਹੋਇਆ ਸਾਰਾ ਸੀ ਨਾ ਖਰੋੜ ਤੋਂ ਚੱਲੇ ਤੇ ਉੱਥੇ ਸਾਡੀ ਗੱਡੀ ਇਹ ਬੰਦ ਹੋ ਗਈ ਧੱਕਾ ਸਟਾਰਟ ਕਰਕੇ ਨਾ ਇੱਥੇ ਆ ਕੇ ਪਤਾ ਨਹੀਂ ਗੱਡੀ ਨੂੰ ਕੀ ਹੋਇਆ ਮੈਂ ਬਹੁਤ ਲਈ ਬਾਰੀ ਖੜਾ ਸੀ ਟਾਕੀ ਦੇ ਬੱਚੇ ਖੜਾ ਸੀ ਆਪਣੇ ਬਾਰੀ ਮੈਂ ਬੰਦ ਕਰ ਲਈ ਜਿਵੇਂ ਬਚਣਾ ਹੁੰਦਾ ਤੇ ਟਿਕ ਟਕ ਘਟ ਰੇ ਆ ਚਾਰ ਪੰਜ ਟਿਕ ਟਕ ਘਟ ਨੇ ਗੱਡੀ ਨੇ ਬੈਲੈਂਸ ਆਪ ਦਾ ਖੋ ਲਿਆ ਹਾਂ ਉਸ ਤੋਂ ਬਾਅਦ ਇਹ ਦਰਖਤ ਨਾਲ ਲਾ ਕੇ ਰੁਗੀ ਜੇ ਪਾਲਟੀ ਜਾਂਦੀ ਸਰ ਫਿਰ ਤਾਂ ਬਹੁਤ ਨੁਕਸਾਨ ਹੋਣਾ ਕਮਾਣੀ ਕਮੂਨੀ ਟੁੱਟੀਆਂ ਨਹੀਂ ਕਮਾਣੀ ਟੁੱਟੀਆਂ ਫਸੇ ਦੀ ਅੱਛਾ ਕਹਿੰਦੇ ਸਵਾਰੀਆਂ ਵੀ ਬਹੁਤ ਓਵਰ ਹੁੰਦੇ ਨੇ ਰੂਟ 1 ਆ ਇਹ ਹਾਂ ਸਵਾਰੀ ਵਿਭਾਗ ਕੀ 100 ਦੇ ਉੱਪਰ ਹੀ ਸਵਾਰੀ 100 ਕਹਿੰਦਾ 130 35 40 ਹੈਗੀ ਦੀ ਹਾਂ 110 ਵੀ ਤਾਂ ਹਾਂ ਇਹ ਕਿੱਥੇ ਕਿੱਥੇ ਦਾ ਰੂਟ ਹੈ ਇਹਦਾ ਇਹ ਸਰ ਮੱਲੇ ਆ ਪਟਿਆਲਾ ਅੱਛਾ 7-10 ਤੇ ਚੱਲਦੀ ਆ ਪਟਿਆਲਾ ਤੋਂ ਮੱਲੇ ਵਾਲਾ ਅੱਜ ਦੀਆਂ ਸਵਾਰੀਆਂ ਕਿੰਨੀਆਂ ਘੁੰਣ ਵਾਕਿ ਮੈਂ ਮਸੀਨ ਲੱਭਿਆ ਮੇਰੀ ਮਸੀਨ ਖੋ ਗਈ ਉਹ ਜੇ ਟ੍ਰੇਲ ਨਿਕਲੇ ਉਹ ਮਸੀਨਾਂ ਚ ਕਿੰਨੀਆਂ ਕਿ ਇੰਜਣ ਨੇ ਤੁਹਾਡੇ ਕਿੱਥੇ ਕਿੱਥੇ ਸੱਟ ਲੱਗੀ ਸਰ ਇੱਕ ਕੁੜੀ ਦੇ ਸੱਟ ਲੱਗਿਆ ਕਾਫੀ ਮੇਰਾ ਡਰਾਈਵਰ ਸਾਹਿਬ ਉਹ ਨਾਪੇ ਨੇ ਅੱਛਾ ਉਹ ਪਰਪਾਰਟਸ ਭੇਜੇ ਨਾਪੇ ਭੇਜ ਤੇ ਉਹਦੀ ਲੱਤ ਸਾਇਦ ਉਹ ਹੋ ਗਈ ਫਿਰ ਸਰ ਕੀ ਲੱਗਦਾ ਤੁਸੀਂ ਬਾਰ ਬਾਰ ਲਿਖ ਕੇ ਭੇਜਿਓ ਉੱਚ ਅਧਿਕਾਰੀਆਂ ਨੂੰ ਵੀ ਜਿਹੜੇ ਹੈਗੇ ਸਵਾਰੀਆਂ ਜ਼ਿਆਦਾ ਹੁੰਦੀਆਂ ਨੇ ਬਹੁਤਾ ਸਰ ਫਿਰ ਉਹਨਾਂ ਗੱਡੀ ਦਾ ਦੇਖਾਂਗੇ ਕੀ ਨੁਸਾਨ ਆ ਉਹਦੇ ਪਤਾ ਲੱਗ ਜਾਊਗਾ ਠੀਕ ਹੈ ਤੇ ਮਤਲਬ ਰੂਟ ਹੋਰ ਨਹੀਂ ਲਾਇਆ ਬੱਸ ਇੱਕੇ ਚੱਲਦੀ ਇੱਥੇ ਬੱਸ ਨਹੀਂ ਬੱਸ ਤਾਂ ਸਹੀ ਚੱਲ ਰਹੀ ਹਨੇ ਸਵਾਰੀ ਦਾ ਠੀਕ ਆ ਫਿਰ ਗੱਡੀ ਪੰਡਾ ਚ ਆਉਂਦੀ ਐ ਨਾ ਉਹਦੇ ਕਰਕੇ ਫਿਰ ਭਰ ਕੇ ਆਉਂਦੀ ਐ ਗੱਡੀ ਪੰਡਾ ਸਰ ਸਾਰੇ ਇਹ ਮੱਲੇ ਵਾਲ ਤੋਂ ਪਟਿਆਲੇ ਹਾਂਜੀ ਪਟਿਆਲੇ ਜਾਂਦੀ ਐ ਕਿੰਨੇ ਕਿੰਨੇ ਜੜੇ ਹੋਈਆਂ ਤੁਹਾਡੇ ਹਿਸਾਬ ਨਾਲ ਸਵਾਰੀਆਂ ਸਵਾਰੀਆਂ ਜੀ ਤਿੰਨ ਚਾਰ ਤੇ ਲੱਗਿਆ ਛੱਟਾ ਕਾਫੀ ਅੱਛਾ ਜੀ ਇੱਕ ਤਾਂ ਕੁੜੀ ਐ ਗਵਿੰਦਪੁਰੀ ਸਰ ਉਹਦਾ ਚੋਲਾ ਕਹਿੰਦੇ ਨੇ ਵੀ ਸ਼ਾਇਦ ਹੋਊਗਾ ਅੱਛਾ ਇੱਕ ਤਾਂ ਮੁੰਡਾ ਗਵਿੰਦਪੁਰੇ ਦਾ ਫਰੰਟ ਸੀਟ ਤੇ ਬੈਠਾ ਸੀ ਸਰ ਹਾਂਜੀ ਉਹਦੇ ਮਤਲਬ ਕਾਫੀ ਛੱਟਾ ਲੱਗਿਆ ਨਹੀਂ ਉਹ ਹਸਪਤਾਲ 24 ਅੰਦਰ ਭੇਜਤਾ ਉਹਨਾਂ ਤੋਂ ਕਿੰਨੇ ਕਨੇ ਆਈਡੀਆਸ ਫਟੋ ਕਟ ਜੀ 8-10 ਤਾਂ ਹੋਣ ਜਦਿਕਾ ਇਹ ਸੀਰੀਅਸ ਤਾਂ ਅਮਚਾਰ ਕਰਨੇ ਤੋਂ ਬਾਅਦ ਅੱਛਾ